ਏਜੰਸੀਆਂ ਪਤਾ ਕੀ ਕਹਿੰਦੀਆਂ? ਇਹਨਾਂ ਦੀ ਕਾਲ ਬੰਦੇ ਨਹੀਂ ਇਕੱਠੇ ਹੁੰਦੇ। ਇਹ ਤੁਸੀਂ ਰਿਪੋਰਟਾਂ ਦਿੱਤੀਆਂ ਉੱਤੇ ਤੱਕ, ਇਹ ਤਾਂ ਮੈਨੂੰ ਕੰਮ ਕਰਨਾ ਪਿਆ। ਪਰਚੇ ਤੁਸੀਂ ਕੀਤੇ, ਸਾਡੀ ਤੜ ਚੈੱਕ ਕਰਦੇ ਜੋ ਤੁਸੀਂ। ਮੈਂ ਕਹਿੰਦਾ ਮੈਂ ਮਰਨੋਂ ਨਹੀਂ ਡਰਦਾ, ਜੇ ਕਿਸੇ ਜੁਰਤ ਦੇ ਇੱਥੇ ਕੱਢ ਕੇ ਪਿਸਤੌਲ ਮਾਰੋ ਗੋਲੀ ਮੈਨੂੰ। ਕਰਦੇ ਹੀ ਆ ਤੁਸੀਂ ਇਹ ਕੰਮ।
ਹੁਣ ਆਪਾਂ ਥਾਣੇ ਦੇ ਵਿੱਚ ਇੱਥੇ ਕੀਰਤਨ ਆਰੰਭ ਕਰੀਏ, ਸਾਨੂੰ ਜਦੋਂ ਦੇ ਦੇਣਗੇ
ਇੱਥੇ ਮਹਾਰਾਜ ਦਾ ਪ੍ਰਕਾਸ਼ ਕਰੋ।
ਬਸ ਜਦੋਂ ਸਰ ਸਾਨੂੰ ਕੈਂਸਲੇਸ਼ਨ ਦੀ ਰਿਪੋਰਟ ਦੇ ਦੋਗੇ, ਅਸੀਂ ਬਿਲਕੁਲ ਆਪਣੇ ਆਰਾਮ ਨਾਲ ਸਾਡਾ ਜਿਹੜੀ ਹਬੀਬ ਚੱਲਦੀ ਉਧਰ ਚੱਲੂ।
ਦੇਖੋ, ਤੁਹਾਡੀ ਐਪਲੀਕੇਸ਼ਨ ਤੇ ਅਸੀਂ ਸਿੱਟ
ਸਿੱਟ ਤੇ ਸਰ ਸਾਨੂੰ ਕੁਛ ਇਹ ਨਹੀਂ।
ਇੱਕ ਗੱਲ ਮੈਨੂੰ ਦੱਸੋ, ਤੁਹਾਡੇ ਬੱਚੇ ਨਸ਼ਿਆਂ 'ਚ ਲੱਗ ਗਏ ਹੈ, ਮੈਂ ਗਲਤ ਕੀ ਕੀਤਾ? ਤੁਹਾਡੇ ਬੱਚਿਆਂ ਨੂੰ ਨਸ਼ਿਆਂ 'ਚ ਢਾਹ ਰਿਹਾ, ਵੱਡੇ ਵੱਡੇ ਬੰਦੇ ਧਮਕੀਆਂ ਦੇ ਰਹੇ ਆ, ਸਾਡੇ ਹਥਿਆਰ ਜ਼ਬਤ ਕਰਕੇ ਤੁਸੀਂ ਵਾਪਸ ਨਹੀਂ ਕਰਦੇ। ਤੁਹਾਡਾ ਕੰਮ ਅਸੀਂ ਕਰੀਏ, ਫਿਰ ਉੱਤੋਂ ਤੁਸੀਂ ਸਾਨੂੰ ਧਮਕੀਆਂ ਦਿਓ, ਹੈ? ਤੁਸੀਂ ਮੈਨੂੰ ਦੱਸੋ, ਬੰਦੇ ਨੂੰ ਹੱਥ ਲਾਇਆ ਆ, ਮੈਨੂੰ ਲਾਓ ਹੱਥ। ਆਇਆ ਮੈਂ ਥਾਣੇ 'ਚ, ਕਰੋ ਅਰੈਸਟ ਜਿਹਨੇ ਕਰਨਾ।
ਕੈਂਸਲੇਸ਼ਨ ਦੀ ਰਿਪੋਰਟ ਦਿਓ ਸਰ, ਆਪਾਂ ਕੰਮ ਨਿਬੇੜੀਏ।
ਕੈਂਸਲੇਸ਼ਨ ਰਿਪੋਰਟ ਬਾਬਾ ਜੀ ਸਿੱਟ ਬਣਾਤੀ ਹੈ, ਤੁਹਾਡੀ ਐਪਲੀਕੇਸ਼ਨ ਪਹੁੰਚ ਗਈ ਆ। ਅਸੀਂ ਸਾਰੀ ਕਰਕੇ ਅਸੀਂ ਉਹਦਾ ਸੈੱਟ ਵੀ ਕਰਾਂਗੇ।
ਬੰਦੇ ਨੂੰ ਅਰੈਸਟ ਕਰੋ ਜਿਹਨੇ ਮੈਂਟਲੀ ਅਪਸੈਟ ਬੰਦੇ ਮੇਰੇ ਖਿਲਾਫ ਕੰਪਲੇਨ ਕੀਤੀ, ਅਰੈਸਟ ਕਰੋ ਬੰਦਾ ਹੁਣੇ ਜਾ ਕੇ। ਜਿਸ ਬੰਦੇ ਨੇ ਮੇਰੇ ਖਿਲਾਫ ਕੰਪਲੇਨ ਕੀਤੀ ਹੈ, ਮੈਂਟਲੀ ਅਪਸੈਟ, ਪੀਜੀਆਈ ਚ ਇਲਾਜ ਚੱਲਦਾ ਉਹਦਾ ਹੈ। ਤੁਸੀਂ ਇੱਕ ਮੈਂਟਲੀ ਅਪਸੈਟ ਬੰਦੇ ਦੀ ਸਟੇਟਮੈਂਟ ਦੇ ਉੱਤੇ ਕਿੱਦਾਂ ਪਰਚਾ ਦਰਜ ਕਰਦੇ? ਉਹ ਆਮ ਆਦਮੀ ਪਾਰਟੀ ਦਾ ਬੰਦਾ ਲੈ ਕੇ ਲਾਗੇ ਬਹਿ ਕੇ ਪ੍ਰੈਸ ਕਾਨਫਰੰਸ ਕਰ ਰਿਹਾ, ਤੁਹਾਨੂੰ ਪੋਲੀਟੀਕਲ ਮੋਟਿਵ ਨਹੀਂ ਨਜ਼ਰ ਆ ਰਿਹਾ?
ਡੀਐਸਪੀ ਮਨਮੀਤ।
ਤੁਹਾਨੂੰ ਲੱਗਦਾ ਵੀ ਮੇਰੇ ਵਰਗੇ ਬੰਦੇ ਨੂੰ ਤੁਸੀਂ ਇਹੋ ਜਿਹੇ ਪਰਚੇ ਚ ਉਲਝਾਉਣਾ ਚਾਹੀਦਾ ਤੁਹਾਨੂੰ?